ਇਹ ਭਾਈ, ਇਹ ਸਾਡੀ ਪੈਲੀ ਹੈ ਪਿੰਡ ਕਾਲੂ ਵਾਲੇ ਦੇ ਵਿੱਚ।
ਹਾਂਜੀ।
ਸਾਡਾ ਪਿੰਡ ਹੈ ਸਾਬੂਆਣਾ। ਸਾਡੇ ਇੱਥੇ ਵੀ ਜਦੋਂ ਕੋਈ ਵੀ ਅਸੀਂ ਸਨ ਪੁਰਾਣੀ ਪੈਲੀ ਲਈ ਹੈ ਸਨ ਛਿਆਸੀ ਤੋਂ, ਤੇ ਪਹਿਲਾਂ ਹੁੰਦੀ ਸੀ ਦਰਿਆ ਤੋਂ ਪਰਲੀ ਸਾਈਡ ਤੇ।
ਹਾਂਜੀ। ਠੀਕ ਹੈ ਜੀ।
ਉਹ ਐਰਕੀ ਪਾਣੀ ਆਇਆ, ਉਹਨੇ ਚੁੱਕ ਕੇ ਇੱਧਰ ਕਰ ਦਿੱਤੀ। ਇੱਧਰ ਸਾਨੂੰ ਅੱਜ ਤੱਕ ਕੋਈ ਵੀ ਸਪੋਰਟ ਨਹੀਂ ਵੀ ਜਾਂ ਨਾ ਕਿਸੇ ਅਮ, ਖਾਲਸਾ ਐਡ ਜਾਂ ਕੋਈ ਵੀ ਸ- ਜਥੇਬੰਦੀ ਹੈ ਜਾਂ ਸਰਕਾਰ ਦਰਬਾਰੋਂ ਕੋਈ ਸਪੋਰਟ ਨਹੀਂ ਆਈ। ਕਿਉਂ ਅਸੀਂ ਵੀ ਰਹਿੰਦੇ ਹਾਂ ਸਾਬੂਆਣੇ ਪਿੰਡ 'ਚ।
ਠੀਕ ਹੈ ਜੀ।
ਤੇ ਸਾਡੀ ਪੈਲੀ ਇੱਥੇ ਆ। ਇੱਥੇ ਹੁਣ ਵੀ ਜਿਹੜੇ ਬੰਦੇ ਇੱਥੋਂ ਵਾਲੇ ਆ, ਇੱਥੋਂ ਵਾਲੇ ਹੁਣ ਪਤਾ ਨਹੀਂ ਵੀ ਦੱਸਦੇ ਆ ਜਾਂ ਨਹੀਂ ਦੱਸਦੇ। ਅਸੀਂ ਇੱਥੋਂ ਦੇ ਸਰਪੰਚ ਨੂੰ ਵੀ ਲਿਖਾਇਆ ਹੈ, ਸਾਬੂਆਣੇ ਦੇ ਸਰਪੰਚ ਨੂੰ ਵੀ ਲਿਖਾਇਆ ਹੈ।
ਹੂੰ। ਨੁਕਸਾਨ ਕੀ ਕੀ ਬਾਈ ਇਹ ਹੋਇਆ ਇੱਥੇ? ਕਿੰਨੀ ਜ਼ਮੀਨ?
ਨੁਕਸਾਨ ਤਾਂ ਭਾਜੀ ਪੈਲੀ ਹੈ ਜਿੰਨੀ ਸਾਰੀ ਸਾਡੀ ਮਰਲਾ ਨਹੀਂ ਬਚੀ।
ਦੋ ਇੰਜਣ ਡਿੱਗੇ ਨੇ।
ਕਿੰਨੀ ਕਿੰਨੀ ਜ਼ਮੀਨ?
ਦੋ ਬੋਰ ਸੀ ਸਾਡੇ।
ਕੁੱਲ ਜ਼ਮੀਨ ਕਿੰਨੀ ਬਾਈ ਜੀ?
ਅਮ, ਕੁੱਲ ਜ਼ਮੀਨ ਦਸ ਕਿੱਲੇ ਥਾਂ ਸਾਡਾ।
ਦਸ ਕਿੱਲੇ ਜੀ। ਅੱਛਾ, ਦੋ ਇੰਜਨ ਸੀਗੇ।
ਹਾਂਜੀ ਹਾਂਜੀ।
ਹੋਰ ਬੋਰ ਵਗੈਰਾ, ਕਨੈਕਸ਼ਨ ਵਗੈਰਾ?
ਬੋਰ ਕਨੈਕਸ਼ਨ ਪੱਕੇ ਨਹੀਂ ਸੀ, ਇੰਜਣ ਸੀ, ਬੋਰ ਸੀ, ਉਹ ਵੀ ਵਿੱਚ ਗਏ ਚਲੇ ਨੇ।
ਹੂੰ।
ਉਹ ਤੇ ਸਾਨੂੰ ਅੱਜ ਤੱਕ ਮਿਲੇ ਹੀ ਨਹੀਂ ਕਿਤੇ।
ਠੀਕ ਹੈ ਜੀ। ਇਹ ਮਾਲਕੀ ਜ਼ਮੀਨ ਸੀ ਬਾਈ ਕਿ ਕੱਚੀ ਜ਼ਮੀਨ ਸੀ?
ਨਹੀਂ, ਇਹ ਕੱਚੀ ਸੀ। ਇਹ ਪਹਿਲਾਂ ਸਾਡੇ ਨਾਲ ਗਰਦੌਰੀਆਂ ਹੈਗੀਆਂ ਸੀ। ਇਹ ਜਦੋਂ ਵੀ ਆ ਪਿੰਡ ਵਧੀਆ ਗਰਦੌਰੀਆਂ ਨਾਲ ਕ- ਤੋੜ ਦਿੱਤੀਆਂ ਸੀ ਸਰਕਾਰਾਂ ਨੇ।
ਹਾਂਜੀ।
ਇਹ ਕਾਂਗਰਸ ਸਰਕਾਰ ਜਦੋਂ ਆਈ ਉਦੋਂ ਉਦੋਂ।
ਕਾਂਗਰਸ ਸਰਕਾਰ ਜਦੋਂ ਆਈ ਸੀ ਨਾ, ਉਦੋਂ ਟੁੱਟ ਗਈਆਂ ਸੀ ਗਰਦੌਰੀਆਂ ਸਾਡੀਆਂ।
ਠੀਕ ਹੈ ਜੀ।
ਹੁਣ ਸਾਡੇ ਨਾਲ ਗਰਦੌਰੀਆਂ ਨਹੀਂ ਹੈਗੀਆਂ। ਇੱਥੇ ਕਿਸੇ ਦੇ ਨਾਮ ਹੀ ਨਹੀਂ ਗਰਦੌਰੀ ਹੈਗੀ, ਜਿੰਦੀ ਵੀ ਜ਼ਮੀਨ।
ਠੀਕ ਹੈ ਜੀ। ਕਿੰਨੀ ਜ਼ਮੀਨ ਹੈ ਬਾਈ ਜਿਹੜੀ ਕੱਚੀ ਜ਼ਮੀਨ ਜਾਂ ਜਿੱਥੇ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਜ਼ਮੀਨ ਦੀ?
ਇਹ ਜ਼ਮੀਨ ਕਾਲੂ ਵਾਲਾ ਮਹਾਜ ਦੀ ਜਿੰਨੀ ਜ਼ਮੀਨ ਹੈ ਸਾਰੀ ਕੱਚੀ ਹੈ।
ਕੱਚੀ ਹੈ ਜੀ।
ਹਾਂਜੀ।
ਠੀਕ ਹੈ ਬਾਈ, ਨਾਂ ਕੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ।
ਹਾਂਜੀ, ਪਿੰਡ ਸਾਬੂਆਣਾ ਜੀ।
ਪਿੰਡ ਸਾਬੂਆਣਾ ਹੈ। ਸਾਡੇ ਅਸੀਂ ਤਿੰਨ ਘਰ ਆ, ਇੱਕ ਸਾਡਾ ਚਾਚਾ ਆਤਮਾ ਸਿੰਘ ਹੈ, ਇੱਕ ਜਸਵੰਤ ਸਿੰਘ ਹੈ। ਆਤਮਾ ਸਿੰਘ ਦੀ ਡੈਥ ਹੋਈ ਹੈ, ਉਹਦਾ ਆ ਬੱਚਾ ਹੈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਜਿੰਨੇ ਵੀ ਸਮਾਜ ਸੇਵੀ ਸੰਸਥਾ ਵਾਲੇ ਕੰਮ ਕਰਦੇ, ਪਹਿਲਾਂ ਤਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਔਖੇ ਵੇਲੇ ਉਹਨਾਂ ਸਾਰਿਆਂ ਦੀ ਬਾਂਹ ਫੜੀ। ਇੱਕ ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਵੇਂ ਪਿੰਡ ਕਾਲੂ ਵਾਲਾ, ਕਈ ਪਿੰਡ ਨੇ ਜਿੱਥੇ ਡੁੱਬੇ ਨੇ, ਉਹਨਾਂ ਦੇ ਵਿੱਚ ਕਈ ਇਹੋ ਜਿਹੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਨੇ ਜਿਹੜੇ ਉੱਥੇ ਰਹਿੰਦੇ ਨਹੀਂ, ਪਰ ਉਹਨਾਂ ਦੇ ਖੇਤ ਸਾਰੇ ਉੱਥੇ ਹੀ ਨੇ ਉਹਨਾਂ ਦੇ, ਉੱਥੇ ਹੀ ਉਹਨਾਂ ਦੀ ਰੋਜੀ ਰੋਟੀ ਪੱਕਦੀ, ਪਰ ਪਿੰਡ ਤੋਂ ਪਾਸੇ ਰਹਿੰਦੇ ਨੇ ਉਸ ਪਿੰਡ ਤੋਂ। ਇਹ ਜਿਵੇਂ ਵੀਰ ਜੀ ਸਾਬੂਆਣੇ ਰਹਿੰਦੇ ਨੇ, ਤਿੰਨੇ ਘਰ, ਦਸ ਕਿੱਲੇ ਪੈਲੀ, ਤਿੰਨ ਤਿੰਨ ਕਿੱਲੇ ਪੈਲੀ ਇਹਨਾਂ ਕੋਲ ਜੀ। ਤੇ ਇਹਨਾਂ ਦੀ ਆ ਪੈਲੀ ਆ, ਤੁਸੀਂ ਵੇਖ ਲਿਆ ਜੀ, ਟੋਏ ਟਿੱਬੇ ਬਣ ਗਏ ਆ। ਤੇ ਇਹ ਬੱਚੇ ਦੀ ਪੜ੍ਹਾਈ ਛੁੱਟ ਗਈ, ਹੁਣ ਇਹ ਲੋਹਾਰ ਨਾਲ ਲੱਗਾ ਆ, ਲੋਹੇ ਦਾ ਕੰਮ ਕਰਦਾ ਜੀ, ਦਿਹਾੜੀ ਤੇ ਜਾਂਦਾ। ਤੇ ਇਹੋ ਜਿਹੇ ਵੀਰਾਂ ਦੀ ਬਾਂਹ ਫੜੋ, ਇਹਨਾਂ ਕੋਲ ਕੋਈ ਸੇਵਾ ਨਹੀਂ ਪਹੁੰਚੀਗੀ। ਇਹਨਾਂ ਦੀਆਂ ਜ਼ਮੀਨਾਂ ਹੀ ਆਪਾਂ ਪੱਧਰੀਆਂ ਕਰਾ ਦਈਏ ਰਲ ਮਿਲ ਕੇ ਤੇ ਬਹੁਤ ਧੰਨਵਾਦ ਹੋਵੇਗਾ, ਕਿਉਂਕਿ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਜ਼ਮੀਨਾਂ ਕਾਲੂ ਵਾਲੇ ਚ, ਨਿਹਾਲੇ ਵਾਲੇ ਚ ਨੇ ਜਾਂ ਟੈਂਡੀ ਵਾਲੇ ਚ ਨੇ, ਪਰ ਉਹ ਰਹਿੰਦੇ ਪਾਸੇ ਆ। ਪਰ ਉੱਥੇ ਸਮਾਜ ਸੇਵੀਆਂ ਨੂੰ ਬੇਨਤੀ, ਇਹਨਾਂ ਲੋਕਾਂ ਦੀ ਵੀ ਬਾਂਹ ਫੜੀ ਜਾਵੇ, ਵੈਰੀਫਾਈ ਕਰੋ ਉਹ ਬੰਦਿਆਂ ਦੀਆਂ ਜ਼ਮੀਨਾਂ ਇੱਥੇ ਹੈਗੀਆਂ ਨੇ, ਉਹਨਾਂ ਜ਼ਮੀਨਾਂ ਉਹਨਾਂ ਦੀਆਂ ਬਜਾਈਆਂ ਜਾਣ, ਪੱਧਰੀਆਂ ਕਰਾਈਆਂ ਜਾਣ। ਇਹ ਨਾ ਵੇਖੋ ਉਹ ਕਿੱਥੇ ਰਹਿ ਰਿਹਾ, ਮੇਨ ਮਕਸਦ ਇਹ ਉਹਨਾਂ ਦੀ ਜ਼ਮੀਨ ਕਿੱਥੇ ਖਰਾਬ ਹੋਈ, ਉਹ ਵੇਖ ਕੇ ਉਹਨਾਂ ਦੀ ਮਦਦ ਜ਼ਰੂਰ ਕਰੋ। ਇਹਨਾਂ ਤਿੰਨਾਂ ਦਾ ਘਰ ਵੇਖਣ ਵਾਲਾ ਵੀ ਘਰ ਵੀ ਇਹਨਾਂ ਦੋਵਾਂ ਦਾ ਤਾਂ ਬਹੁਤਾ ਬੁਰਾ ਹਾਲਾਤ ਨੇ।
ਇਹ ਰੋਟੀ ਇੱਕ ਸਮਝੋ ਇੱਕ ਡੰਗ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ। ਇਹਨਾਂ ਦੀ ਧੀ ਇੱਕ ਜਵਾਨ, ਇੱਕ ਬੇਟੀ ਬੇਟੀ ਇਹਦੇ ਕੋਲ, ਤੇ ਬਹੁਤ ਬੁਰੇ ਹਾਲਾਤ ਨੇ ਇਹਨਾਂ ਦੇ ਘਰ ਦੇ। ਤੇ ਇੱਕ ਬੇਨਤੀ ਹੈ, ਇਹਨਾਂ ਦੀ ਜਿਹੜੀ ਢਾਈ ਤਿੰਨ ਤਿੰਨ ਕਿੱਲੇ ਜ਼ਮੀਨ ਹੈ, ਅਲੱਗ-ਅਲੱਗ ਨੇ, ਇਹਨਾਂ ਦੀ ਇਹ ਬਜਾ ਦਿੱਤੀ ਜਾਵੇ ਤਾਂ ਸਾਰਿਆਂ ਦਾ ਧੰਨਵਾਦ ਹੋਵੇਗਾ। ਪਿੰਡ ਇਹਨਾਂ ਦਾ ਸਾਬੂਣ ਹੈ, ਜ਼ਮੀਨ ਇਹਨਾਂ ਦੀ ਪਿੰਡ ਕਾਲੂ ਵਾਲੇ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਜਿਸ ਰਕਬੇ 'ਚ ਆਪਾਂ ਖੜੇ ਹਾਂ, ਕਿਹੜੇ ਪਿੰਡ ਦਾ ਰਕਬਾ ਹੈ ਜੀ?
ਕਾਲੂ ਵਾਲੇ ਦਾ।
ਠੀਕ ਹੈ ਜੀ। ਇਹ ਜ਼ਮੀਨਾਂ ਤੁਹਾਡੀਆਂ ਖਰਾਬ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਅਪੀਲ ਕਰ ਰਹੇ ਹੋ ਜਿਹੜੀ ਸਮਾਜ ਸੇਵੀ ਸੰਸਥਾਵਾਂ ਜਾਂ ਸਰਕਾਰ ਨੂੰ, ਤਾਂ ਤੁਹਾਨੂੰ ਹਾਲੇ ਤੱਕ ਕੁਝ ਨਹੀਂ ਮਿਲਿਆ ਜੀ?
ਹਾਂਜੀ। ਕੱਖ ਨਹੀਂ ਮਿਲਿਆ।
ਠੀਕ ਹੈ ਜੀ।
ਹੂੰ।
ਕਿਸੇ ਸੰਸਥਾ ਵੱਲੋਂ ਜੀ?
ਨਾ।
ਠੀਕ, ਕੋਈ ਬੀਜ ਵਗੈਰਾ ਜਾਂ ਕੋਈ ਡੀਜ਼ਲ ਵਗੈਰਾ?
ਕੱਖ ਕੁਛ ਕੁਛ ਨਹੀਂ ਮਿਲਿਆ।
ਠੀਕ ਹੈ ਜੀ। ਕਾਰਨ ਕੀ ਹੈ ਜੀ?
ਕਿਉਂਕਿ ਇੱਥੇ ਆਉਣੇ ਆ ਤੇ ਸਾਨੂੰ ਜਵਾਬ ਦਿੰਦੇ ਨੇ ਸਾਰੇ ਹੀ ਅੱਗੋਂ ਦੇ, ਤੁਹਾਡੇ ਹੱਥ ਆਧਾਰ ਕਾਰਡ ਨਹੀਂ ਬਣੇ।
ਅੱਛਾ ਜੀ।
ਹਾਂ, ਜ਼ਮੀਨ ਸਾ- ਰਹਿੰਦੇ ਅਸੀਂ ਉੱਥੇ ਆ।
ਹਾਂਜੀ।
ਜ਼ਮੀਨ ਸਾਡੀ ਇੱਥੇ ਆ।
ਠੀਕ ਹੈ ਜੀ। ਕਿੰਨੇ ਕਿੰਨਾ ਰਕਬਾ ਤੁਹਾਡਾ ਕੁੱਲ ਇੱਥੇ ਜੀ?
ਇਹ ਦਸ ਹੈ।
ਦਸ ਏਕੜ ਜੀ।
ਹਾਂ।
ਤਿੰਨ ਭਰਾ ਹੋ ਜੀ?
ਆ ਤਿੰਨਾਂ ਥਾਵਾਂ 'ਤੇ।
ਠੀਕ ਹੈ ਜੀ, ਤਿੰਨਾਂ ਥਾਵਾਂ ਤੇ। ਮੰਗ ਕੀ ਕਰਦੇ ਹੁਣ ਬਾਈ ਜੀ?
ਹਾਂਜੀ।
ਮੰਗ ਕੀ ਕਰਦੇ ਹੋ?
ਘਰੇ ਹੀ ਹੁਣ ਕਰਨਾ ਕੀ, ਜੇ ਮੁੰਡਾ ਲੱਗਾ ਤੇ ਮ- ਮਾਲ ਡੰਗਰ ਪੱਠੇ।
ਹਾਂਜੀ। ਮੰਗ ਕੀ ਕਰਦੇ ਮੰਗ ਕੀ ਕਰਦੇ ਜੀ?
ਹਾਂਜੀ, ਕਰਾਈ ਜੇ ਸਾਡੀ ਜੀ।
ਹਾਂਜੀ।
ਇੱਕ ਮਿੰਟ।
ਹਾਂਜੀ, ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਜੀ ਕਰਨੇ, ਸਾਡੀ ਪੈਲੀ ਕੋਈ ਕਰਾ ਦੇ ਤੇ ਅਸੀਂ ਆਪਦੀ ਰੋਟੀ ਜੋਗੀ ਬਣਾ ਲਈਏ ਕੋਈ।
ਹਾਂਜੀ। ਠੀਕ ਹੈ ਜੀ।
ਹਾਂ।
ਤੇ ਕੋਈ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹੋ ਜੀ?
ਹਾਂਜੀ, ਜੇ ਕਰਨੇ ਦੇ ਦੇ ਕੋਈ ਮਦਦ ਤੇ ਚੰਗਾ ਹੀ ਹੈ ਜੀ।
ਤੁਹਾਨੂੰ ਮੁਆਵਜ਼ਾ ਵਗੈਰਾ ਨਹੀਂ ਮਿਲਿਆ ਕੋਈ ਸਰਕਾਰ ਵੱਲੋਂ ਜੀ?
ਨਾ ਜੀ, ਕੁਛ ਨਹੀਂ ਮਿਲਿਆ।
ਕਾਰਨ ਕੀ ਜੀ ਹੁੰਦਾ ਜੀ?
ਇੱਥੋਂ ਕੱਚੀਆਂ ਪੈਲੀਆਂ ਕਰਕੇ ਦਿੰਦੇ ਨਹੀਂ ਜੀ।
ਅੱਛਾ ਜੀ।
ਹਾਂ।
ਇਹ ਜ਼ਮੀਨਾਂ ਤੁਹਾਡੀਆਂ ਮਾਲਕੀ ਨਹੀਂ ਗਈਆਂ ਜੀ?
ਮਾਰ ਕੇ ਕਰਾਈਆਂ ਹੈ ਜੀ ਦੋ ਹਜ਼ਾਰ ਸੱਤ ਚ, ਤੇ ਮਗਰੋਂ ਤੋੜਤੀਆਂ ਨੇ ਸਰਕਾਰ ਨੇ।
ਹਾਂਜੀ। ਅੱਛਾ ਜੀ। ਸਰਕਾਰ ਨੇ ਤੋੜਤੀਆਂ ਜੀ।
ਹਾਂ।
ਇੱਥੇ ਮੇਰਾ ਡੈਡੀ ਦੀ ਡੈਥ ਹੋ ਚੁੱਕੀ ਹੈ ਜੀ। ਮੇਰੀ ਇੱਥੇ ਪੈਲੀ ਹੈਗੀ ਘੱਟੋ ਘੱਟ ਦਸ ਕਿੱਲੇ ਸਾਡਾ ਟੋਟਲ ਥਾਂ, ਉਹਦੇ 'ਚੋਂ ਕੁਛ ਹਿੱਸਾ ਆਉਂਦਾ।
ਹੂੰ।
ਕਿਸੇ ਦੀ ਸਾਨੂੰ ਮਦਦ ਨਹੀਂ ਮਿਲੀ ਅੱਜ ਤੱਕ।
ਹੂੰ।
ਅਸੀਂ ਪਿੰਡ ਸਾਬੂਆਣੇ ਰਹਿੰਦੇ ਹਾਂ ਅਤੇ ਮੇਰਾ ਸਕੂਲ ਵੀ ਛੁੱਟ ਚੁੱਕਾ ਹੈ। ਹੁਣ ਅਸੀਂ ਕੰਮ ਕਰਦੇ ਹਾਂ ਜੋ ਵੀ ਜਿੰਨਾ ਕੁ ਹੁੰਦਾ ਹੈ।
ਹੂੰ।
ਹੁਣ ਸਾਨੂੰ ਇਹ ਆ ਵੀ ਚੱਲ ਸਾਡਾ ਪੈਲੀ ਦਾ ਸਾਨੂੰ ਦਿਓ ਕੋਈ ਨਾ ਕੁਛ ਅਤੇ ਅਸੀਂ ਆਪਦੀ ਅਗਾਂਹ ਫਸਲ ਬੀਜੀਏ ਅਤੇ ਆਪਦੇ ਬੋਰ ਕਰਾਈਏ ਅਤੇ ਆਪਦਾ ਕਾਰੋਬਾਰ ਚਲਾਈਏ।
ਠੀਕ। ਹਾਂਜੀ। ਕਿਹੜੇ ਪਿੰਡ 'ਚ ਰਕਬਾ ਜਿੱਥੇ ਆਪਾਂ ਖੜੇ ਆ?
ਇਹ ਕਾਲੂ ਵਾਲਾ ਪਿੰਡ ਹੈ ਜੀ।
ਕਾਲੂ ਵਾਲਾ ਜੀ।
ਹਾਂਜੀ, ਹੁਣ ਜੀ ਅਸੀਂ ਬਸ ਪੱਧਰ ਕਰਨੀ ਹੈ, ਜੇ ਪੈਸੇ ਪੂਸੇ ਮਿਲੇ ਕਿਤੇ ਮਦਦ ਮਿਲੀ ਫਿਰ ਪੱਧਰ ਕਰਾਂਗੇ ਆਪਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਣਕ ਬੀਜਾਂਗੇ ਥੋੜ੍ਹੀ ਬਹੁਤੀ।
ਹਾਂਜੀ।
ਹਾਂਜੀ।